ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ ਅੱਜ ਸਾਡੇ ਨਾਲ ਰੂਬਰੂ ਹੋ ਰਹੇ ਹਨ ਪੰਜਾਬ ਦੇ ਪ੍ਰਸਿੱਧ ਕਹਾਣੀਕਾਰ, ਕਵੀ, ਲੇਖਕ, ਵਾਰਤਕਾਰ ਸੁਖਜੀਤ ਜੀ। ਸੁਖਜੀਤ ਜੀ, ਅਸੀਂ ਤੁਹਾਨੂੰ ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ ਤੁਹਾਡਾ ਇਸਤਕਬਾਲ ਕਰਦੇ ਹਾਂ ਤੇ ਤੁਹਾਨੂੰ ਜੀ ਆਇਆਂ ਜੀ ਨੂੰ ਕਹਿੰਦੇ ਹਾਂ। ਤੁਸੀਂ ਭਾਰਤੀ ਜਿਹੜੀ ਸਾਡੀ ਸਾਹਿਤ ਅਕੈਡਮੀ ਹੈ, ਸਾਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਨਾਮਵਰ ਅਕੈਡਮੀ ਸਾਹਿਤ ਅਕੈਡਮੀ, ਉਹਦਾ ਦੋ ਹਜ਼ਾਰ ਬਾਈ ਦਾ ਪੰਜਾਬੀ ਦੇ ਵਿੱਚ ਜਿਹੜਾ ਪੁਰਸਕਾਰ ਮਿਲਿਆ ਉਹ ਤੁਹਾਨੂੰ ਮਿਲਿਆ, ਤੇ ਇਸ ਕਰਕੇ ਤੁਹਾਡੇ ਜਿਹੜੇ ਪਾਠਕ ਨੇ ਉਹਨਾਂ ਦਾ ਇੱਕ ਬਹੁਤ ਵੱਡਾ ਵਰਗ ਹੈ ਔਰ ਉਹ ਜਾਣਨਾ ਚਾਹੁੰਦੇ ਨੇ, ਸਰੋਤੇ ਵੀ ਸੁਣਨਾ ਚਾਹੁੰਦੇ ਨੇ ਕਿ ਵੀ ਇਹ ਇਨਾਮ ਦੇ ਪਿੱਛੇ ਤੁਹਾਡਾ ਜਿਹੜਾ ਜੀਵਨ ਦਾ ਸਫ਼ਰ ਹੈ ਉਹ ਵੀ, ਤੇ ਹੋਰ ਬਹੁਤ ਸਾਰੀਆਂ ਗੱਲਾਂ ਅਸੀਂ ਤੁਹਾਡੇ ਨਾਲ ਅੱਜ ਕਰਨੀਆਂ ਚਾਹੁੰਦੇ ਹਾਂ। ਤੇ ਤੁਸੀਂ ਆਪਣੇ ਜੀਵਨ ਬਾਰੇ ਕਿ ਵੀ ਉਹ ਜਿਹੜਾ ਸੁਖਜੀਤ ਬੱਚਾ ਜਿਹਾ ਜੇ ਕਿੱਥੇ ਜੰਮਿਆ, ਕਿੱਥੇ ਆਪਣਾ ਪੜ੍ਹਿਆ ਲਿਖਿਆ ਤੇ ਇਹ ਕਹਾਣੀ ਔਰ ਸਾਹਿਤ ਦੇ ਖੇਤਰ ਦੇ ਵਿੱਚ ਕਿਵੇਂ ਪਹੁੰਚਿਆ ਔਰ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਸੁਖਜੀਤ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਬਣਿਆ, ਇਹਦੇ ਬਾਰੇ ਅਸੀਂ ਤੁਹਾਡੇ ਕੋਲੋਂ ਥੋੜ੍ਹਾ ਜਾਣਨਾ ਚਾਹੁੰਦੇ ਹਾਂ ਸੰਖੇਪ ਦੇ ਵਿੱਚ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਏਡਾ ਵੱਡਾ ਮਾਣ ਮੈਨੂੰ ਦਿੱਤਾ ਹੈ। ਸਰੋਤਿਆਂ ਦੇ ਸਨਮੁਖ ਤਾਂ ਨਹੀਂ, ਮੈਂ ਬੋਲਾਂ ਦੇ ਨਾਲ ਉਹਨਾਂ ਦੇ ਸਨਮੁਖ ਹਾਂ। ਮੈਂ ਉਹਨਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹਾਂ। ਔਰ ਜਿੱਥੋਂ ਤੱਕ ਮੇਰੀ ਅੱਜ ਦੀ ਇੱਥੇ ਮੈਂ ਬੈਠ ਕੇ ਜਿਵੇਂ ਮਹਿਸੂਸ ਕਰ ਰਿਹਾ, ਇੱਕ ਤਾਂ ਮੈਨੂੰ ਥੋੜ੍ਹੀ ਜਿਹੀ ਘਬਰਾਹਟ ਹੈ ਕਿ ਜਿਨ੍ਹਾਂ ਨੂੰ ਮੈਂ ਬਹੁਤ ਵੱਡੇ ਸ਼ਾਇਰਾ ਮੰਨਦਾ ਹਾਂ ਔਰ ਚਿੰਤਕ ਵੀ ਉਹ ਤੁਸੀਂ ਸਾਡੇ ਡਾਕਟਰ ਵਨੀਤਾ, ਬੜੀਆਂ ਅਹਿਮ ਥਾਵਾਂ ਦੇ ਉੱਤੇ ਰਹਿ ਕੇ ਤੁਸੀਂ ਜ਼ਿੰਮੇਵਾਰੀ ਨਿਭਾਈ ਹੈ, ਉਹ ਥੋੜ੍ਹੀ ਜਿਹੀ ਘਬਰਾਹਟ ਹੈ। ਤੇ ਸਹਿਜ ਮੈਂ ਇਸ ਲਈ ਹਾਂ ਕਿ ਤੁਸੀਂ ਮੇਰੇ ਵੱਡੇ ਭੈਣ ਜੀ ਹੋ ਤੇ ਵੱਡੀ ਭੈਣ ਦੇ ਨਾਲ ਬੈਠ ਕੇ ਗੱਲਾਂ ਕਰਦਿਆਂ ਸਹਿਜ ਹੋਣਾ ਮਤਲਬ ਕੁਦਰਤੀ ਹੁੰਦਾ ਹੈਗਾ। ਤੇ ਮੈਂ ਇਸ ਤਰ੍ਹਾਂ ਦੀਆਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਜਨਮ ਤੇ ਮੇਰਾ ਜਿਹੜਾ ਉਹ ਮਾਛੀਵਾੜਾ ਦੇ ਲਾਗੇ ਮਾਣੇਵਾਲ ਪਿੰਡ ਹੈ, ਉਂਝ ਪਿੰਡ ਸਾਡਾ ਰਾਈਆਂ ਹੈ ਭੈਣੀ ਸਾਹਿਬ ਦੇ ਕੋਲ, ਜਿੱਥੇ ਸਤਿਗੁਰੂ ਰਾਮ ਸਿੰਘ ਦਾ ਜਨਮ ਹੋਇਆ, ਜਿਹਦੇ ਵਿੱਚੋਂ ਭੈਣੀ ਸਾਹਿਬ ਪਿੰਡ ਵੀ ਇਹ ਭੈਣੀ ਉੱਠ ਕੇ ਉੱਥੋਂ ਰਾਈਆਂ ਚੋਂ ਹੀ ਆਇਆ ਹੋਇਆ।
ਓਕੇ।
ਉੱਥੋਂ ਮਾਣੇਵਾਲ ਜਾ ਕੇ ਜ਼ਮੀਨ ਲੈ ਲਈ ਸੀ। ਮੈਂ ਬਹੁਤ ਛੋਟਾ ਸੀਗਾ। ਬਚਪਨ ਜਿਹੜਾ ਉਹ ਬਹੁਤ ਹੀ ਮੁਸ਼ਕਲ ਸੀ, ਬਹੁਤ ਔਖਾ ਸੀ, ਬਹੁਤ ਸਾਰੇ ਅਭਾਵ ਸੀ ਤੇ ਬਹੁਤਾ ਚੰਗਾ ਨਹੀਂ ਬੀਤਿਆ।
ਓ
ਪਰ ਉਹ ਬਚਪਨ ਦੇ ਵਿੱਚ ਇੱਕ ਖਜ਼ਾਨਾ ਸੀ ਬਹੁਤ ਵੱਡਾ। ਹਾਲਾਂਕਿ ਰਹਿਣ ਵਾਸਤੇ ਜਿਹੜਾ ਸੀ ਉਹ ਛੱਪਰ ਸੀ ਇੱਕ, ਜਿਹਨੂੰ ਝੌਂਪੜਾ ਕਹੀਏ ਵੱਡਾ, ਉਹਦੇ 'ਚ ਰਹਿੰਦੇ ਸੀ। ਤੇ ਪਰ ਉਹ ਬਕਸੇ ਦੇ ਵਿੱਚ ਗ੍ਰੰਥ ਸੀਗੇ, ਜਿਹਦੇ ਵਿੱਚ ਸਿੱਖ ਇਤਿਹਾਸ ਸਾਰਾ ਸੀ, ਜਨਮ ਸਾਖੀ ਸੀ, ਗੁਰੂਆਂ ਦੀਆਂ ਸਾਰੀਆਂ ਸਾਖੀਆਂ
ਮੈਂ ਤਾਂ ਤੁਹਾਡੇ ਘਰੇ ਹੀ ਪਏ ਹੋਏ ਸਨ।
ਘਰ ਪਏ ਸੀ।
ਓ
ਪਿਤਾ ਜੀ ਨੂੰ, ਬਾਪੂ ਨੂੰ ਕਹਿ ਲਓ ਵੀ ਬਹੁਤ ਸ਼ੌਕ ਸੀ ਇਸ ਚੀਜ਼ ਦਾ। ਹੀਰ ਵਾਰਿਸ ਸ਼ਾਹ ਸੀ, ਮਹਾਂਭਾਰਤ, ਰਮਾਇਣ, ਭਾਈ ਵੀਰ ਸਿੰਘ ਹੋਰਾਂ ਦਾ ਸਾਹਿਤ, ਨਾਮਧਾਰੀ ਸਾਹਿਤ, ਕਿਉਂਕਿ ਅਸੀਂ ਪੀੜ੍ਹੀਆਂ ਤੋਂ ਮਤਲਬ ਨਾਮਧਾਰੀ ਹਾਂ, ਤੇ ਇਹ ਸਾਰਾ ਕੁਝ ਸੀਗਾ ਜਿਹੜਾ ਬਚਪਨ ਦੇ ਵਿੱਚ ਹੀ ਮੈਂ ਪੜ੍ਹਨਾ ਸ਼ੁਰੂ ਕਰਤਾ।
ਅੱਛਾ,
ਤੇ ਹੀਰ ਵਾਰਿਸ ਸ਼ਾਹ ਵੀ ਨਾਲ ਪੜ੍ਹੀ, ਮਹਾਂਭਾਰਤ, ਰਮਾਇਣ ਵੀ, ਤੇ ਸਿੱਖ ਇਤਿਹਾਸ, ਜਨਮ ਸਾਖੀਆਂ ਜਿਹੜੀਆਂ ਸੀ, ਇਹ ਬਚਪਨ ਦੇ ਵਿੱਚ ਹੀ ਅੰਦਰ ਰਚ ਗਈਆਂ।
ਕਿਆ ਬਾਤ ਹੈ।
ਤੇ ਮੇਰੀ ਮਾਂ ਜਿਹੜੀ, ਉਹ ਜਿਹੜਾ ਪੂਰਾ ਮਾਲਵਾ ਹੈ, ਇੱਕ ਤਰ੍ਹਾਂ ਦਾ ਧੂਰਕੋਟ ਰਣਸੀਂਹ ਜ਼ਿਲ੍ਹਾ ਮੋਗੇ ਦਾ ਪਿੰਡ ਹੈ, ਗੂੜ ਮਾਲਵਾ ਜਿਹਨੂੰ ਕਹਿੰਦੇ ਆ, ਉਹ ਉੱਥੋਂ ਦੀ ਸੀ। ਤੇ ਉਹਦੇ ਕੋਲੇ ਲੋਕ ਗੀਤ, ਲੋਕ ਬੋਲੀਆਂ, ਗਿੱਧਾ, ਤਮਾਸ਼ੇ, ਬਾਤਾਂ, ਇਹ ਬਹੁਤ ਕੁਝ ਸੀ, ਲੋਕ ਵੇਦ ਸੀਗਾ।
ਅੱਛਾ, ਵਾਹ ਵਾਹ,
ਤੇ ਉਹਦੇ ਨਾਲ ਮੈਂ ਜਿਹੜਾ ਉਸਰਨਾ ਸ਼ੁਰੂ ਹੋਇਆ
ਕਿਆ ਬਾਤ ਹੈ। ਮਤਲਬ ਲੋਕ ਵੇਦੀ ਚੋਂ ਵੀ ਤੁਸੀਂ ਸਾਰੇ ਪੈਦਾ ਹੋਏ ਹੋ ਔਰ ਫਿਰ ਕਿੱਸਾ ਔਰ ਸਾਰਾ ਕੁਝ ਹੀ ਬਚਪਨ 'ਚ ਹੀ ਤੁਸੀਂ ਆਪਣੇ ਪਿੰਡੇ ਤੇ ਹੰਢਾ ਲਿਆ, ਮਹਿਸੂਸ ਕਰ ਲਿਆ।
ਜੀ ਬਚਪਨ ਦੇ ਵਿੱਚ ਉਹ ਹੰਢਾਇਆ। ਹਾਂਜੀ।
ਕਿਆ ਬਾਤ ਹੈ।
ਤੇ ਆਮ ਮੈਂ ਗੱਲ ਕਰਦਾ ਹੁੰਦਾ ਕਿ ਤੁਸੀਂ ਵੀ ਜਾਣਦੇ ਹੋ ਕਿ ਜਿਹੜਾ ਕਿਸਾਨੀ ਦਾ ਜੀਵਨ ਹੈ, ਉਹਨਾਂ ਕੋਲੇ ਨਾ ਫੁਰਸਤ ਦੇ ਪਲ ਬਹੁਤ ਘੱਟ ਹੁੰਦੇ ਨੇ, ਦਿਨ ਥੋੜ੍ਹੇ ਹੁੰਦੇ ਨੇ ਜਿਨ੍ਹਾਂ 'ਚ ਕੰਮ ਘੱਟ ਹੁੰਦਾ।
ਜੀ।
ਜ਼ਮੀਨ ਦੇ ਕੰਮ, ਡੰਗਰਾਂ ਦੇ ਕੰਮ ਇੰਨੇ ਹੁੰਦੇ ਨੇ ਕਿ ਵਿਹਲ ਨਹੀਂ ਮਿਲਦਾ। ਕਦੇ ਇੱਕ ਕੋਈ ਫੱਗਣ ਦਾ ਕੋਈ ਸੀ, ਜਦੋਂ ਮੈਂ ਮੇਰਾ ਖਿਆਲ ਤੀਜੀ ਜਾਂ ਚੌਥੀ 'ਚ ਹੋਊਂਗਾ ਹੱਦ, ਤੇ ਉਹ ਇੱਕ ਅਜਿਹਾ ਦਿਨ ਸੀ ਜਦੋਂ ਕੁਛ ਕੰਮ ਘੱਟ ਸੀ ਤੇ ਸਵੇਰੇ ਦਸ ਗਿਆਰਾਂ ਵਜੇ ਹੋਣਗੇ, ਬਾਪੂ ਜਿਹੜਾ ਉਹ ਮਤਲਬ ਹੀਰ ਉਹ ਗਾ ਕੇ ਪੜ੍ਹਦੇ ਹੁੰਦੇ ਸੀ, ਉਹ ਹੀਰ ਪੜ੍ਹ ਰਹੇ ਸੀਗੇ ਤੇ ਮਾਂ ਜਿਹੜੀ ਸੀ ਉਹ ਆਪਣੇ ਸੰਦੂਕ ਦੇ ਵਿੱਚੋਂ ਨਾ ਉਹ ਵਿਆਹ ਵਾਲਾ ਕਿਤੇ ਸੂਟ ਉਹਨੇ ਇੱਕ ਸਾਂਭ ਕੇ ਰੱਖਿਆ ਹੋਇਆ ਸੀ ਬਰੀ ਦਾ, ਤੇ ਉਹਨੂੰ ਧੁੱਪ ਲਵਾਉਂਦੀ ਹੋਈ ਕੁਛ ਗੁਣਗੁਣਾ ਰਹੀ ਸੀਗੀ, ਕੋਈ ਗੀਤ ਸੀ ਜਾਂ ਮੈਨੂੰ ਇਹ ਆ ਵੀ ਸ਼ਾਇਦ ਕੋਈ ਗੁਰਬਾਣੀ ਦੀ ਉਹ ਸ਼ਬਦ ਸੀਗੀਆਂ, ਧਾਰਨਾ ਜਿਹੜੀਆਂ ਉਹ ਪੜ੍ਹਦੇ ਹੁੰਦੇ ਸੀ ਨਾਮਧਾਰੀ ਜਥੇਦਾਰ, ਤੇ ਉਹ ਤੇ ਗੁਰਬਾਣੀ ਚੋਂ ਸੀ ਸ਼ਾਇਦ ਜੋਬਨ ਜਾਂਦੇ ਨਾ ਹੀਰ ਗਾ ਰਿਹਾ ਸੀ।
ਅੱਛਾ, ਕਿਆ ਬਾਤ। ਅੱਛਾ ਅੱਛਾ ਅੱਛਾ, ਮਤਲਬ ਬਾਪੂ ਹੀਰ ਗਾ ਰਿਹਾ ਸੀ ਤੇ ਮਾਂ
ਉਹ ਮਾਂ ਜਿਹੜੀ ਉਸ ਵੇਲੇ ਜੋਬਨ ਜਾਂਦੇ ਨਾ ਡਰਾਂ ਮੇਰੀ ਜੈ ਸਿਉ ਪ੍ਰੀਤ ਨਾ ਜਾਏ, ਉਹ ਕੁਝ ਇਸ ਤਰ੍ਹਾਂ ਦਾ ਗਾ ਰਹੇ ਸੀ।
ਡਰਾ।
ਤੇ ਮੈਂ ਨਿਗਾਹ ਮਾਰੀ, ਅਸੀਂ ਆਪਣਾ ਕੰਮ ਸਕੂਲ ਦਾ ਕੋਈ ਕਰ ਰਹੇ ਸੀ, ਸਕੂਲ 'ਚ ਛੁੱਟੀ ਸੀ ਉਸ ਦਿਨ, ਤੇ ਮੈਨੂੰ ਕੋਈ ਇਸ ਤਰ੍ਹਾਂ ਦਾ ਇਹ ਮਾਹੌਲ ਸਾਰਾ ਪਤਾ ਨਹੀਂ ਕੀ ਹੋਇਆ ਮੇਰੇ ਅੰਦਰ, ਤੇ ਮੈਂ ਕਾਪੀ ਪੈਨਸਲ ਮਸਾਂ ਹੀ ਬਹੁਤ ਸਾਂਭ ਸਾਂਭ ਕੇ ਰੱਖੀ ਦੀ ਸੀ, ਕੋਈ ਹੀ ਮਿਲਦੀ ਸੀ, ਸਲੇਟ ਹੁੰਦੀ ਸੀ ਉਹ, ਤੇ ਉਹ ਮੈਂ ਚੱਕ ਕੇ ਖੇਤਾਂ ਵੱਲ ਨੂੰ ਤੁਰ ਪਿਆ।
ਅੱਛਾ। ਹਾਂ, ਹੂੰ ਹਾਂ, ਹੂੰ, ਜੀ,
ਖੇਤਾਂ 'ਚ ਹੀ ਘਰ ਸੀ ਸਾਹਮਣੇ ਖੁੱਲ੍ਹਾ, ਤੇ ਇੱਕ ਵੱਟ 'ਤੇ ਬੈਠ ਕੇ ਜਦੋਂ ਮੈਂ ਦੇਖਿਆ ਤਾਂ ਐਂ ਡੰਗਰ ਆਰਾਮ ਨਾਲ ਬੈਠੇ ਉਗਾਲੀ ਕਰ ਰਹੇ ਨੇ, ਰੱਜੇ ਹੋਏ, ਹਾਰੇ 'ਚੋਂ ਧੂੰਆਂ ਨਿਕਲ ਰਿਹਾ।
ਹੂੰ ਹੂੰ,
ਤੇ ਉਹ ਆਵਾਜ਼ ਮੈਨੂੰ ਨਿੰਮੀ ਨਿੰਮੀ ਜੀ ਸੁਣ ਰਹੀ ਦੋਹਾਂ ਦੀ, ਬਾਪੂ ਦੀ ਵੀ ਮਾਂ ਦੀ ਵੀ।
ਹੂੰ
ਤੇ ਉਹ ਮੇਰੇ ਅੰਦਰ ਕੁਛ ਅਜਿਹਾ ਵਾਪਰਿਆ ਕਿ ਕੁਛ ਹੋਇਆ ਕਿ ਮੈਂ ਕੁਛ ਲਿਖਾਂ। ਤੇ ਉਸ ਵੇਲੇ ਜਿਹੜੇ ਵੀ ਉਹ ਸ਼ਬਦ ਆਏ ਉਹ ਕਵਿਤਾ ਦੇ ਰੂਪ ਦੇ ਵਿੱਚ ਆਏ, ਤੇ ਉਹ ਮੈਂ ਲੈ ਕੇ ਬਹੁਤ ਖੁਸ਼ੀ ਨਾਲ ਭੱਜਿਆ ਪਾਪਾ ਜੀ ਵੱਲ ਨੂੰ, ਤੇ ਉਹਨਾਂ ਨੇ ਮੇਰੇ ਉਹ ਸ਼ਾਬਾਸ਼ ਦਿੱਤੀ ਔਰ ਉਹ ਠੀਕ ਕਰਾਏ ਵੀ ਉਹ ਇਹ ਸ਼ਬਦ ਸੀ ਉਹਦੇ ਵਿੱਚ ਕੋਈ। ਉਹ ਕਹਿੰਦੇ ਵੀ ਇੱਥੇ ਨਾ ਵੀਰ ਨੂੰ ਕਰੀਦਾ ਹੁੰਦਾ, ਉਹ ਇਹ ਨਹੀਂ ਕਹੀਦਾ ਹੁੰਦਾ।
ਹੂੰ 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 ਅੱਛਾ, ਹਾਂ,
ਇਹ ਉੱਥੋਂ ਮਤਲਬ ਉਦਣ ਲੇਖਕ ਦਾ ਜਿਹੜਾ ਉਹ ਜਨਮ ਹੋਇਆ, ਇੱਦਾਂ ਸ਼ੁਰੂ ਹੋਇਆ।
ਕਿਆ ਬਾਤ ਹੈ। ਮਤਲਬ ਕਿ ਇਹ ਤੀਜੀ ਚੌਥੀ ਚ ਪੜ੍ਹਦਾ ਹੀ ਸੁਖਜੀਤ ਹੈ ਜਿਹੜਾ, ਉਹਦੇ ਅੰਦਰ ਇੱਕ ਕਾਵਕਤਾ ਜਿਹੜੀ ਸੀ ਉਹ ਬਿਲਡ ਹੋ ਚੁੱਕੀ ਹੋਈ ਸੀ।
ਚੌਥੀ, ਹਾਂਜੀ ਹਾਂ, ਤੀਜੀ ਚੌਥੀ 'ਚ।
ਅਸੀਂ ਹੁਣ ਮਤਲਬ ਕਿ ਕਿਉਂਕਿ ਬਹੁਤ ਸਾਰੀਆਂ ਗੱਲਾਂ ਤੁਹਾਡੇ ਤੋਂ ਜਾਣਨੀਆਂ ਚਾਹੁੰਦੇ ਹਾਂ, ਤਾਂ ਮੈਨੂੰ ਇਹ ਵੀ ਦੱਸੋ ਕਿ ਬਚਪਨ ਤੋਂ ਹੀ ਜਿਹੜੇ ਇਹ ਬੀਜ ਤੁਹਾਡੇ 'ਚ ਪੁੰਗਰਨ ਲੱਗ ਗਏ ਸਨ, ਤੇ ਜਵਾਨੀ ਦੇ ਵਿੱਚ ਤੁਸੀਂ ਸਭ ਤੋਂ ਪਹਿਲੇ ਕਵਿਤਾ ਹੀ ਲਿਖੀ ਸੀਗੀ?
ਹੂੰ ਹਾਂ, ਮੈਂ ਕਵਿਤਾ ਹੀ ਲਿਖੀ।
ਰੰਗਾਂ ਦਾ ਮਨੋਵਿਗਿਆਨ ਤੁਹਾਡੀ ਕਾਵਿ ਪੁਸਤਕ ਆਈ ਸੀਗੀ, ਬਹੁਤ ਖੂਬਸੂਰਤ ਕਵਿਤਾਵਾਂ ਸਨ ਉਹਦੇ 'ਚ, ਕਿਉਂਕਿ ਮੈਂ ਵੀ ਤੁਹਾਡੀ ਨਿਰੰਤਰ ਪਾਠਕ ਰਹੀ ਹਾਂ।
ਹਾਂ, ਕਿਤਾਬ ਵੀ ਹੈ ਬਿਲਕੁਲ। ਬਹੁਤ ਜੀ, ਸ਼ੁਕਰੀਆ ਸ਼ੁਕਰੀਆ।
ਤਾਂ ਇਹ ਇਹ ਮੈਂ ਸਾਰਾ ਪੜ੍ਹਿਆ ਤੇ ਉਹਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਹੈ ਉਹਦੇ 'ਚ, ਵਿਚਾਰਧਾਰਕ ਤੌਰ 'ਤੇ ਇੱਕ ਜੋਸ਼ੀਲਾ ਸੁਖਜੀਤ ਸਾਹਮਣੇ ਆਉਂਦਾ ਹੈ। ਤਾਂ ਉਹਦੇ ਤੋਂ ਫਿਰ ਜਿਹੜਾ ਤੁਸੀਂ ਤੁਹਾਡੀ ਜਿਹੜੀ ਲੇਖਕ ਸੰਸਾਰ ਹੈ ਜਿਹੜਾ ਲਿਖਤ ਦਾ, ਕਿਉਂਕਿ ਉਹਦੇ ਪਿੱਛੇ ਤਾਂ ਮੈਨੂੰ ਪਤਾ ਕਿ ਕਾਫੀ ਸਾਰੀਆਂ ਗੱਲਾਂ ਉਹ, ਕਿਉਂਕਿ ਤੁਸੀਂ ਜ਼ਿੰਦਗੀ 'ਚ ਬਹੁਤ ਸਾਰੇ ਉਤਾਰ ਚੜ੍ਹਾਅ ਵੀ ਦੇਖੇ ਨੇ ਬਚਪਨ ਤੋਂ ਹੀ ਲੈ ਕੇ, ਤੇ ਉਹ ਤੁਹਾਡੀ ਜਿਹੜੀ ਸਵੈ ਜੀਵਨੀ ਹੈ ਉਹ ਦੱਸਦੀ ਹੈ ਤੇ ਰੌਂਟੇ ਖੜ੍ਹੇ ਕਰਦੀ ਹੈ।
ਬਿਲਕੁਲ ਬਿਲਕੁਲ ਜੀ ਜੀ ਬਹੁਤ ਬਿਲਕੁਲ। ਹੂੰ
ਤਾਂ ਮੈਂ ਤਾਂ ਉਹ ਕਹਿੰਦੀ ਹੁੰਦੀ ਹਾਂ ਕਿ ਇੱਕ ਆਪਣੇ ਆਪ ਨੂੰ ਖਲਨਾਇਕ ਸ਼ੋਅ ਕਰਕੇ ਤਾਂ ਤੁਸੀਂ ਇਹੋ ਜਿਹਾ ਨਾਇਕ ਬਣਿਓ ਕਿ ਜਿਹੜਾ ਬਹੁਤ ਘੱਟ ਲੇਖਕਾਂ ਕੋਲ ਜੁਰਤ ਹੁੰਦੀ ਹੈ।
ਹੂੰ
ਤਾਂ ਤੁਸੀਂ ਹੁਣ ਸਾਰੇ ਆਪਣੀ ਕਵਿਤਾ ਜਿਹੜੀ ਰੰਗਾਂ ਦਾ ਮਨੋਵਿਗਿਆਨ ਤੋਂ ਤੇ ਜਿਹੜੀ ਤੁਹਾਨੂੰ ਸਾਹਿਤ ਅਕੈਡਮੀ ਦਾ ਪੁਰਸਕਾਰ ਮਿਲਿਆ ਮੈਂ ਅਯਨ ਘੋਸ਼ ਨਹੀਂ, ਹੁਣ ਮੇਰਾ ਧਿਆਨ ਜਾਂਦਾ ਕਿ ਜਿਸ ਬੱਚੇ ਨੇ ਮਹਾਭਾਰਤ ਤੀਜੀ ਚੌਥੀ ਦੇ ਵਿੱਚ ਪੜ੍ਹਿਆ ਹੋਇਆ ਹੈ ਤੇ ਰਮਾਇਣ, ਹੀਰ, ਗੁਰਬਾਣੀ ਤੇ ਉਸ ਡਿਸਪਲਿਨ ਚੋਂ ਨਿਕਲਿਆ ਹੋਇਆ, ਤੇ ਉਹਦੇ ਕੋਲ ਕਿੰਨੀ ਵੰਨ ਸੁਵੰਨਤਾ ਹੋਏਗੀ ਉਹਦੇ ਲੇਖਣ ਦੇ ਵਿੱਚ।
ਬਿਲਕੁਲ ਹੂੰ ਜੀ
ਤੇ ਇਹ ਗੱਲਾਂ ਥੋੜ੍ਹੀਆਂ ਜਿਹੀਆਂ ਤੁਸੀਂ ਦੱਸੋ ਆਪਣੀ ਰਚਨਾ ਬਾਰੇ, ਲਿਖਤ ਬਾਰੇ।
ਹਾਂ, ਮੈਂ ਨਾ ਮਹਿਸੂਸ ਕਰਦਾ ਬਹੁਤ ਕਿ ਸਾਡੇ ਬਹੁਤ ਸਾਰੇ ਲੇਖਕ ਜਿਹੜੇ ਨੇ, ਮਾਫੀ ਚਾਹੂੰਗਾ, ਪਰ ਇਹ ਸੱਚ ਹੈ ਕਿ ਉਹ ਇੱਕੋ ਹੀ ਕਹਾਣੀ ਲਿਖੀ ਜਾਂਦੇ ਸਾਰੀ ਉਮਰ।
ਨਹੀਂ ਨਹੀਂ, ਬਿਲਕੁਲ ਠੀਕ ਹੈ ਤੁਸੀਂ ਯਾ
ਹਾਂ, ਬਹੁਤ ਸਾਰੇ। ਔਰ ਮੈਂ ਇਸੇ ਲਈ ਬਹੁਤ ਘੱਟ ਲਿਖਿਆ।
ਜੀ।
ਸਾਰੀਆਂ ਹੀ ਮੇਰੀਆਂ ਚੌਵੀ ਕਹਾਣੀਆਂ ਛਪੀਆਂ ਨੇ ਹੁਣ ਤੱਕ, ਤਿੰਨ ਪੁਸਤਕਾਂ ਨੇ ਤੇ ਚੌਵੀ ਕਹਾਣੀਆਂ ਮੇਰੀਆਂ ਛਪੀਆਂ ਨੇ।
ਅੰਤਰਾ ਮੈਂ ਇੰਜੋਏ ਕਰਦੀ ਹਾਂ ਤਾਂ ਹਾਂ
ਹਾਂਜੀ ਬਿਲਕੁਲ। ਔਰ ਇਹ ਮੈਂ ਡੇਢ ਦੋ ਸੌ ਤਿੰਨ ਸੌ ਕਹਾਣੀ ਵੀ ਲਿਖ ਸਕਦਾ ਸੀ, ਜਿਸ ਤਰ੍ਹਾਂ ਦਾ ਮੇਰਾ ਜੀਵਨ ਰਿਹਾ, ਜਿਸ ਤਰ੍ਹਾਂ ਦੇ ਮੇਰੇ ਅਨੁਭਵ ਨੇ।
ਜੀ। ਹੂੰ ਹੂੰ
ਲੇਕਿਨ ਇਹ ਨਹੀਂ ਕਿ ਹਰ ਚੀਜ਼ ਹੀ ਜਿਹੜੀ ਹਰ ਗੱਲ ਕੋਈ ਹੈਗੀ ਵੀ ਉਹ ਉਹ ਕਹਾਣੀ ਬਣ ਜਾਵੇ। ਇਸ ਗੱਲ ਤੋਂ ਮੈਂ ਬਹੁਤ ਜ਼ਿਆਦਾ ਧਿਆਨ ਰੱਖਿਆ, ਅਧਿਐਨ ਕਰਕੇ।
ਹੂੰ ਇਹਦਾ ਮਤਲਬ ਤੁਸੀਂ ਅਧਿਐਨ ਬਹੁਤ ਕੀਤਾ ਹੈ, ਸਾਰਾ ਨਿਚੋੜ ਕੇ ਫੇਰ ਕਹਾਣੀ ਲਿਖੀ।
ਮੈਂ ਅਧਿਐਨ ਬਹੁਤ ਕੀਤਾ। ਮੇਰੇ ਕੋਲੇ ਮੇਰੇ ਕੋਲੇ ਹੈ ਹੀ ਅਸਲ 'ਚ ਮੈਂ ਭੈਣ ਜੀ ਹੀ ਕਹੂੰਗਾ ਤੁਹਾਨੂੰ।
ਹਾਂ ਜੀ ਜੀ ਜੀ।
ਤੇ ਜਿਹੜਾ ਨਾ ਡਿਗਰੀਆਂ ਹੈ ਨਹੀਂ ਮੇਰੇ ਕੋਲੇ। ਹਾਂ, ਮੈਂ ਦਸਵੀਂ ਤੱਕ ਮੈਂ ਜਿਵੇਂ ਪੜ੍ਹਿਆ, ਪੜ੍ਹਨ ਨੂੰ ਮੈਂ ਹੁਸ਼ਿਆਰ ਸੀ, ਲੇਕਿਨ ਘਰ ਦਾ ਕੰਮ ਇੰਨਾ ਸੀਗਾ ਕਿ ਮੈਨੂੰ ਕਾਲਜ ਇੱਕ ਸਾਲ ਹੀ ਮੈਂ ਗਿਆ ਸੀ ਤੇ ਹਟਾ ਲਿਆ ਗਿਆ ਕਿ ਛੋਟਿਆਂ ਨੂੰ ਪੜ੍ਹਾ ਲਾਂਗੇ, ਖੇਤੀ ਜਿਹੜੀ ਆ ਉਹ ਨਹੀਂ ਸਾਂਭੀ ਜਾਂਦੀ ਹੈਗੀ, ਤੂੰ ਖੇਤੀ ਆ ਕੇ ਕਰਾ ਸਾਡੇ ਨਾਲ, ਤੂੰ ਸਾਂਭ।
ਤੇ ਜ਼ਿੰਮੇਵਾਰੀ ਤੁਸੀਂ ਸਾਂਭ ਲਈ ਨਾ ਸਾਰੀ।
ਉਹ ਮੈਂ ਇਸ ਕਰਕੇ, ਲੇਕਿਨ ਮੇਰਾ ਇੱਕ ਸੁਪਨਾ ਸੀ ਕਿ ਮੈਂ ਕਾਲਜ 'ਚ ਪੜ੍ਹਦਾ, ਯੂਨੀਵਰਸਿਟੀਆਂ ਤੱਕ ਜਾਵਾਂ, ਇਹ ਮੇਰੇ ਮਨ 'ਚ ਸੀ ਕਿਤੇ।
ਹਾਂ।
ਤੇ ਇਸ ਲਈ ਮੈਂ ਅਧਿਐਨ ਬਚਪਨ ਤੋਂ ਜਿਹੜੀ ਆਦਤ ਪਈ ਸੀ ਗ੍ਰੰਥ ਪੜ੍ਹਨ ਦੀ, ਉਹ ਮੈਂ ਛੱਡੀ ਨਹੀਂ ਹੈਗੀ। ਵੀ ਜੇ ਮੈਂ ਘਲਾੜੀ 'ਚ ਗੰਨੇ ਲਾ ਰਿਹਾ ਤਾਂ ਤਾਂ ਵੀ ਕਿਸੇ ਨਾ ਕਿਸੇ ਤਰ੍ਹਾਂ ਕਿਤਾਬ ਮੈਂ ਪੜ੍ਹ ਰਿਹਾ ਹੁੰਦਾ ਸੀਗਾ। ਹਰ ਕੰਮ ਕਰਦਾ ਹੋਇਆ ਬਲਦਾਂ ਨਾਲ ਹਲ ਵਾਹਿਆ ਮੈਂ, ਬਹੁਤ ਦੇਰ ਜਿਹੜੀ ਖੇਤੀ ਆ ਬਲਦਾਂ ਨਾਲ ਕੀਤੀ ਹੈ। ਤੇ ਉਹਨਾਂ ਦੇ ਹਲ ਵਾਹੁੰਦਿਆਂ ਸਵੇਰ ਵੇਲੇ ਸਾਝਰੇ ਤੜਕੇ ਹੀਰ ਦੀਆਂ ਕਲੀਆਂ ਲਾਉਂਦਿਆਂ ਬਹੁਤ ਸਾਰਾ ਇਹਨਾਂ ਮੇਰਾ ਮੈਨੂੰ ਕੰਠ ਸੀ ਇਹ ਸਾਰਾ ਕੁਝ, ਜਿਹਨੇ ਮੇਰਾ ਮਨ ਇੱਕ ਸੁਰ ਕਰੀ ਰੱਖਿਆ ਕਵਿਤਾ 'ਚ ਵੀ ਤੇ ਕਹਾਣੀ ਦੇ ਵਿੱਚ ਵੀ।
ਮੈਂ ਇੱਥੇ ਇੱਕ ਗੱਲ ਕਹਿਣਾ ਚਾਹਾਂਗੀ, ਤੁਸੀਂ ਕਿਹਾ ਨਾ ਮੇਰਾ ਸੁਪਨਾ ਸੀ ਕਿ ਵੀ ਮੈਂ ਯੂਨੀਵਰਸਿਟੀਆਂ 'ਚ ਜਾਵਾਂ, ਤੇ ਸਾਨੂੰ ਬੜਾ ਫਖਰ ਹੈ ਇਸ ਗੱਲ ਦਾ ਕਿ ਜਿਸ ਬੱਚੇ ਦਾ ਸੁਪਨਾ ਸੀਗਾ ਕਿ ਮੈਂ ਯੂਨੀਵਰਸਿਟੀਆਂ 'ਚ ਜਾਵਾਂ, ਅੱਜ ਯੂਨੀਵਰਸਿਟੀਆਂ ਵਾਲੇ ਤੁਹਾਡੇ ਤੇ ਕੋਈ ਐਮਫਿਲ ਕਰ ਰਿਹਾ, ਕੋਈ ਪੀ ਐਚ ਡੀ ਕਰ ਰਿਹਾ।
ਸੁਪਨਾ ਜੀ
ਔਰ ਮੈਂ ਬੜੇ ਸਾਰੇ YouTube ਤੇ ਸੁਣੇ ਨੇ ਤੁਹਾਨੂੰ ਤੁਹਾਡੀ ਕਹਾਣੀ ਕਲਾ ਬਾਰੇ ਪੁੱਛਦੇ ਹੈ, ਰਚਨਾ ਸੰਸਾਰ ਬਾਰੇ ਪੁੱਛਦੇ ਹੈ।
ਜੀ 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 ਬਿਲਕੁਲ
ਤਾਂ ਇਹ ਤੁਸੀਂ ਦੇਖੋ ਕਿ ਤੁਹਾਡਾ ਸੁਪਨਾ ਤੁਹਾਡੇ ਤੋਂ ਜ਼ਿਆਦਾ ਪੂਰਾ ਹੋਇਆ ਕਿ ਤੁਸੀਂ ਜਾਣਾ ਚਾਹੁੰਦੇ ਸੀ ਤੇ ਹੁਣ ਉਹ ਜਾਣਨਾ ਚਾਹੁੰਦੇ ਨੇ ਤੁਹਾਡੇ ਬਾਰੇ।
ਬਿਲਕੁਲ ਜ਼ਿਆਦਾ ਪੂਰਾ ਹੋਇਆ, ਜਾਣਨਾ ਚਾਹੁੰਦੇ। ਹਾਂ, ਉਹ ਕਹਾਣੀਆਂ ਕੁਝ ਜਿਹੜੀਆਂ ਉਹ ਸਿਲੇਬਸ 'ਚ ਲੱਗੀਆਂ ਹੋਈਆਂ ਨੇ ਐਵੇਂ ਵਗੈਰਾ, ਉਹ ਮੈਂ ਦੇਖਦਾ ਕਿ ਬਚਪਨ ਤੋਂ ਜਿਹੜਾ ਸੀ ਨਾ, ਜਿਹੜਾ ਉਹਦੇ ਨਾਲ ਇੱਕ ਰੱਬ ਨਾਲ ਜੁੜਨ ਵਾਲੀ ਗੱਲ ਹੈ, ਉਹ ਕੀ ਹੈ, ਕਿੱਥੇ ਹੈ, ਕਿਵੇਂ ਹੈ, ਇਸ ਬਹਿਸ 'ਚ ਮੈਂ ਕਦੇ ਵੀ ਨਹੀਂ ਪਿਆ ਹੈਗਾ।
ਕਿਆ ਬਾਤ ਹੈ। ਜੀ
ਲੇਕਿਨ ਮੈਨੂੰ ਇਹ ਹੈਗਾ ਕਿ ਜਿਹੜਾ ਅਸੀਂ ਅੰਦਰ ਸੋਚਦੇ ਹਾਂ, ਤੇ ਇੱਕ ਨਿੱਕੀ ਜਿਹੀ ਗੱਲ ਜੇ ਕਹੋ ਮੈਂ ਦੱਸ ਦੇਵਾਂ ਵੀ ਇਹ ਵੀ ਮੈਨੂੰ ਨਾ ਮਹਾਭਾਰਤ 'ਚੋਂ ਮਿਲਿਆ।
ਜੀ ਜੀ ਇਰਸ਼ਾਦ।
ਕਿਵੇਂ ਅਸੀਂ ਉਹਦੇ ਨਾਲ, ਮੈਂ ਇਹ ਬਹੁਤ ਥਾਈਂ ਚਾਹੁੰਦਾ ਹੁੰਦਾ ਕਿ ਮੈਂ ਗੱਲ ਕਰਾਂ, ਪਰ ਕਈ ਵਾਰੀ ਮਾਹੌਲ ਨਹੀਂ ਹੁੰਦਾ ਹੈਗਾ। ਕਿ ਉਹਦੇ ਵਿੱਚ ਇਹ ਹੈ ਕਿ ਦ੍ਰੋਪਦੀ ਦਾ ਜਿਹੜਾ ਹੈ ਉਹ ਨਗਨ ਹੋਣ ਵਾਲਾ ਉਹ ਕਾਂਡ ਖਤਮ ਹੋ ਚੁੱਕਿਆ, ਜੰਗਲ ਜਾ ਚੁੱਕੇ ਨੇ। ਵਣ ਦੇ ਵਿੱਚ ਇੱਕ ਦਿਨ ਕ੍ਰਿਸ਼ਨ ਜੀ ਆਉਂਦੇ ਨੇ ਤੇ ਦ੍ਰੋਪਦੀ ਉਹਨਾਂ ਨੂੰ ਜਲ ਪਾਣੀ ਛਕਾਉਂਦੀ ਹੋਈ ਉਹ ਸਖਾ ਕਹਿ ਕੇ ਉਹਨਾਂ ਨੂੰ ਬੁਲਾਉਂਦੀ ਸੀ। ਕਹਿੰਦੀ ਵੀ ਸਖਾ, ਤੁਸੀਂ ਪੱਤ ਮੇਰੀ ਰੱਖ ਲਈ, ਪਰ ਤੁਸੀਂ ਦੇਰ ਕਰਤੀ। ਜਦੋਂ ਤੁਸੀਂ ਆਏ ਹੋ ਉਦੋਂ ਤੱਕ ਦੁਸ਼ਾਸਨ ਦਾ ਜਿਹੜਾ ਸੀ ਨਾ ਪਾਪੀ ਦਾ ਹੱਥ ਉਹ ਸਾੜੀ ਖਿੱਚਣ ਵੇਲੇ ਮੇਰੇ ਜਿਸਮ ਨੂੰ ਛੂਹ ਗਿਆ ਸੀਗਾ। ਤੇ ਇੱਕ ਪਤੀਵਰਤਾ ਔਰਤ ਵਾਸਤੇ ਇਹ ਗੱਲ ਬਹੁਤ ਵੱਡੀ ਹੈ ਕਿ ਕੋਈ ਹੋਰ ਉਹਦੇ ਸਰੀਰ ਨੂੰ ਹੱਥ ਲਾਵੇ, ਤੁਸੀਂ ਦੇਰ ਕਰਤੀ। ਤੇ ਉਹ 'ਚ ਲਿਖਿਆ ਵੀ ਕ੍ਰਿਸ਼ਨ ਜੀ ਉਹ ਮੁਸਕਰਾਏ ਤੇ ਉਹ ਕਹਿੰਦੇ ਵੀ ਇਸ ਤਰ੍ਹਾਂ ਹੋਇਆ ਕ੍ਰਿਸ਼ਨਾ, ਉਹ ਦ੍ਰੋਪਦੀ ਨੂੰ ਕ੍ਰਿਸ਼ਨਾ ਕਹਿੰਦੇ ਸੀਗੇ, ਤੁਹਾਨੂੰ ਪਤਾ ਹੈ।
ਹਾਂ ਜੀ ਜੀ।
ਤੇ ਉਹ ਕਹਿੰਦੇ ਵੀ ਜਦੋਂ ਨਾ ਉਹ ਦੁਰਯੋਧਨ ਨੇ ਕਿਹਾ ਵੀ ਇਹਦੀ ਸਾੜੀ ਉਤਾਰੋ ਤੇ ਦੁਸ਼ਾਸਨ ਤੇਰੇ ਵੱਲ ਵਧਿਆ, ਤਾਂ ਤੂੰ ਪਹਿਲਾਂ ਭੀਸ਼ਮ ਪਿਤਾਮਾ ਵੱਲ ਦੇਖਿਆ, ਉਹਦੀ ਓਟ ਤਕਾਈ, ਫਿਰ ਦਰੋਣਾਚਾਰੀਆ ਵੱਲ, ਫਿਰ ਕਿਰਪਾਚਾਰੀਆ ਵੱਲ, ਉਹ ਨਹੀਂ ਉੱਠੇ, ਫਿਰ ਤੂੰ ਯੁਧਿਸ਼ਠਰ ਵੱਲ, ਆਪਣੇ ਭੀਮ ਅਰਜਨ, ਸਾਰਿਆਂ ਦੀ ਓਟ ਤਕਾਉਂਦੀ ਤਕਾਉਂਦੀ ਉਦੋਂ ਤੱਕ ਉਹ ਤੇਰੇ ਕੋਲੇ ਆ ਗਿਆ ਤੇ ਉਹਨੇ ਆ ਕੇ ਸਾੜੀ ਨੂੰ ਹੱਥ ਪਾ ਲਿਆ।
ਤੇ ਉਦੋਂ ਫੇਰ ਤੂੰ ਮੈਨੂੰ ਯਾਦ ਕੀਤਾ। ਜਦੋਂ ਤੂੰ ਮੈਨੂੰ ਯਾਦ ਕੀਤਾ ਮੈਂ ਉਦੋਂ ਹੀ ਆ ਗਿਆ, ਮੈਂ ਦੇਰ ਨਹੀਂ ਲਾਉਂਦਾ ਹੈਗਾ।
ਹਾਂ।
ਇਸ ਕਰਕੇ ਇਹ ਗੱਲਾਂ ਜਿਹੜੀਆਂ ਸੀ ਨਾ, ਇਹ ਮੇਰੇ ਸੰਸਕਾਰਾਂ ਦੇ ਵਿੱਚ ਪਈਆਂ ਸੀਗੀਆਂ।
ਹੂੰ ਹੂੰ ਹੂੰ।
ਤੇ ਤੁਸੀਂ ਕਿਸੇ ਗੱਲ ਨੂੰ ਪ੍ਰਾਪਤ ਕਰ ਲਈ
ਉਹੀ ਜੇ ਮਨ ਆਸ ਰੱਖੇ ਹਰ ਉੱਪਰ ਹੈ, ਇੱਕ ਚਿੱਤ ਲਾਏ ਤਾਂ ਫੇਰ ਉਹ ਗੱਲ ਬਣਦੀ ਆ।
ਹਰ ਉੱਪਰ,
ਹਾਂ, ਤੁਹਾਡਾ ਇਹ ਕਹਿਣ ਦਾ ਮਤਲਬ।
ਫੇਰ ਉਹ ਗੱਲ ਬਣਦੀ ਹੈ। ਮੈਂ ਇਹ ਸੀ, ਮਤਲਬ ਨਹੀਂ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਇਸ ਗੱਲ ਨਾਲ ਜਿਹੜੀ ਤੁਸੀਂ ਪ੍ਰਾਪਤੀ ਕਰਨੀ ਹੈ ਕੋਈ, ਮੈਂ ਲਿਖਣ ਵਾਸਤੇ ਹੀ ਮੰਗਦਾ ਸੀਗਾ, ਵਿੱਦਿਆ ਹੀ ਮੰਗਦਾ ਸੀ, ਕਦੇ ਪੈਸਾ ਨਹੀਂ, ਕਦੇ ਕੁਛ ਨਹੀਂ, ਤੇ ਕਿਤੇ ਨਾ ਕਿਤੇ ਤੁਸੀਂ ਜੁੜੇ ਰਹਿੰਦੇ ਹੋ ਤੇ ਉਹ ਤੁਹਾਡਾ ਪੂਰਾ ਜ਼ਰੂਰ ਹੁੰਦਾ
ਹਾਂ। ਸੁਖਜੀਤ ਜੀ, ਤੁਸੀਂ ਕਿਹਾ ਨਾ ਕਿ ਬਈ ਕਹਾਣੀ ਇੱਕੋ ਹੀ ਲਿਖੀ ਜਾ ਰਹੀ ਹੈ, ਤਾਂ ਬਹੁਤ ਕਹਾਣੀਆਂ ਵੀ ਸਾਡੇ ਇਹ ਸਮੱਸਿਆ ਹੈ ਕਹਾਣੀਕਾਰਾਂ ਦੀ।
ਇੱਕੋ।
ਪਰ ਜਦੋਂ ਮੈਂ ਤੁਹਾਡੀ ਕਹਾਣੀ ਪੜ੍ਹਦੀ ਹਾਂ, ਜਿਵੇਂ ਤੁਸੀਂ ਕਿਹਾ ਕਿ ਮੈਂ ਖਾਲੀ ਹਾਲੇ ਤੱਕ ਚੌਵੀ ਕਹਾਣੀਆਂ ਲਿਖੀਆਂ, ਪਰ ਉਹ ਤੁਹਾਡੀ ਕਹਾਣੀ ਬੰਦੇ ਨੂੰ ਸੌਣ ਨਹੀਂ ਦਿੰਦੀ, ਉਹ ਬੇਚੈਨ ਕਰਦੀ ਹੈ, ਯਾਨੀ ਕਿ ਉਹ ਮਲਮ ਦਾ ਕੰਮ ਨਹੀਂ ਕਰ ਰਹੀ। ਤੁਹਾਡੀ ਕਹਾਣੀ 'ਚ ਜਿਹੜੀ ਵੰਨ ਸੁਵੰਨਤਾ ਹੈ, ਉਹਦੇ ਵਿੱਚ ਜਿਹੜੇ ਪਾਤਰ ਹੈ, ਮੈਂ ਬੜੀ ਹੈਰਾਨ ਹੁੰਦੀ ਹਾਂ। ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦੀ ਹਾਂ ਕਿਉਂਕਿ ਇੰਨੀ ਉਹਦੇ 'ਚ ਪੰਜਾਬ ਦਾ ਸਮਾਜ, ਉਹਦਾ ਮਨੋਵਿਗਿਆਨ, ਉਹਦੀ ਪੋਲਿਟਿਕਸ ਔਰ ਔਰਤ ਮਰਦ ਦੇ ਹਰ ਕਿਸੇ ਐਂਗਲ ਤੋਂ ਵੀ ਲੈ ਲਓ, ਤੁਹਾਡੀਆਂ ਕਹਾਣੀਆਂ ਦੇ ਜਿਹੜੇ ਪਾਤਰ ਨੇ ਨਾ, ਉਹ ਪਾਠਕ ਨੂੰ ਸੋਚ ਵਿੱਚ ਪਾ ਦਿੰਦੇ ਆ, ਹੈਰਾਨ ਕਰ ਦਿੰਦੇ ਆ।
ਹੂੰ
ਤਾਂ ਮੈਂ ਇਹ ਜਾਣਨਾ ਚਾਹੁੰਦੀ ਕਿ ਉਦੋਂ ਤੁਹਾਡੇ ਮਨ ਅੰਦਰ ਕੀ ਮਤਲਬ ਕੀ ਚੱਲ ਰਿਹਾ ਹੁੰਦਾ ਜਦੋਂ ਤੁਸੀਂ ਅਜਿਹੇ ਪਾਤਰ ਘੜਦੇ ਹੋ?
ਇੱਕ ਤਾਂ ਮੇਰੇ ਵੰਨ ਸੁਵੰਨੇ ਅਨੁਭਵ ਨੇ, ਕਿਸੇ ਇੱਕ ਤਰ੍ਹਾਂ ਦੇ ਨਹੀਂ ਹੈਗੇ ਵੀ ਮੈਂ ਘਰ ਤੋਂ ਸਕੂਲ ਤੇ ਸਕੂਲ ਤੋਂ ਘਰ ਜਾਂ ਘਰ ਤੋਂ ਦਫ਼ਤਰ ਤੇ ਦਫ਼ਤਰ ਤੋਂ ਘਰ ਵਾਲਾ।
ਜੀ।
ਮੇਰਾ ਜੀਵਨ ਕੁਝ ਇਸ ਤਰ੍ਹਾਂ ਦੇ ਖੇਤਰਾਂ ਦੇ ਵਿੱਚ ਵਿਚਰਿਆ, ਅਲੱਗ-ਅਲੱਗ ਤਰ੍ਹਾਂ ਦੇ ਪਾਤਰ ਮੈਨੂੰ ਮਿਲੇ ਨੇ।
ਹੂੰ ਹੂੰ ਹੂੰ।
ਮੈਂ ਕਦੇ ਵੀ ਆਪਣੀ ਕੋਈ ਵੀ ਕਹਾਣੀ ਕਿਸੇ ਵੀ ਸਾਹਮਣੇ ਪਾਤ ਉਹਨਾਂ ਨੂੰ ਰੱਖ ਕੇ, ਸਰੋਤਿਆਂ ਨੂੰ, ਪਾਠਕਾਂ ਨੂੰ ਸਾਹਮਣੇ ਰੱਖ ਕੇ ਨਹੀਂ ਲਿਖੀ ਹੈਗੀ।
ਜਿਵੇਂ ਹਜ਼ਾਰ ਕਹਾਣੀਆਂ ਦਾ ਬਾਪ, ਓ ਮਾਈ
ਹਾਂ, ਉਹ ਉਹ ਮਤਲਬ ਮੇਰੀਆਂ ਕਹਾਣੀਆਂ ਨੇ ਜਿਹੜੀਆਂ ਮੈਨੂੰ ਸੌਣ ਨਹੀਂ ਦਿੰਦੀਆਂ, ਔਰ ਮੈਂ ਇਹਦੇ ਤੇ ਨਹੀਂ, ਮੈਂ ਇਹ 'ਤੇ ਪੂਰਾ ਭਰੋਸਾ ਕਰਦਾ ਕਿ ਜਿਹੜੀ ਕਹਾਣੀ ਲਿਖਦਿਆਂ ਤੁਹਾਡਾ ਆਪਣਾ ਮਨ ਭਰਦਾ, ਉਹਦੇ 'ਚ ਪਾਠਕ ਦਾ ਮਨ ਵੀ ਭਰੂਗਾ।
ਉਹ ਤਾਂ ਪਾਠਕ ਨੂੰ ਵੀ ਨਹੀਂ ਸੌਣ ਦਿੰਦੀ। ਜੀ। ਹਾਂ, ਭਰੇਗਾ।
ਜੇ ਤੁਹਾਡੀ ਕਹਾਣੀ ਲਿਖਦਿਆਂ ਤੁਸੀਂ ਨਹੀਂ ਸੌਂਦੇ ਹੈਗੇ ਤਾਂ ਉਹ ਪਾਠਕ ਨੂੰ ਵੀ ਨਹੀਂ ਸੌਣ ਦਊਗੀ। ਉਹ ਇਸ ਕਰਕੇ ਅਨੁਭਵਾਂ ਕਰਕੇ ਨਾ ਵੰਨ ਸੁਵੰਨਤਾ ਹੈਗੀ ਆ ਉਹਨਾਂ ਦੀ।
ਹੁਣ ਜਿਹੜੀ ਤੁਹਾਡੀ ਕਹਾਣੀ ਨੂੰ ਮੈਂ ਅਯਨ ਘੋਸ਼ ਨਹੀਂ ਨੂੰ ਪੁਰਸਕਾਰ ਮਿਲਿਆ ਸਾਹਿਤ ਅਕੈਡਮੀ ਦਾ, ਤਾਂ ਉਹ ਵੀ ਤੁਸੀਂ ਦੇਖੋ ਕਿ ਉਹਦੇ 'ਚ ਵੀ ਇੰਨੀ ਸੁਰਖ ਮਾਲਟ, ਉਹ ਸੁਰਖ ਨਹੀਂ ਹੁੰਦੀ ਹਨ, ਸਿੰਗਲ ਮਾਲਟ।
ਹਾਂਜੀ ਜੀ ਜੀ ਬਿਲਕੁਲ, ਆਹ ਸਿੰਗਲ ਮਾਲਟ ਸੁਰਖ ਨਹੀਂ ਹੁੰਦੀ।
ਹਾਂ, ਤਾਂ ਇੱਦਾਂ ਹੀ ਹੋਰ ਬਹੁਤ ਸਾਰੀਆਂ ਕਹਾਣੀਆਂ ਦਾ ਜ਼ਿਕਰ ਕੀਤਾ ਜਾ ਸਕਦਾ।
ਹਾਂਜੀ ਹਾਂ ਹਾਂ, ਖਜੂਰਾਂ ਕਹਾਣੀ ਹੈ, ਮੌਨ ਦੀ ਬਾਬਾ ਦਾਰਾ ਹੈ, ਇਹ ਮੈਂ ਐਨ ਕੋਸ਼ ਹੀ ਨਹੀਂ।
ਹਾਂਜੀ ਹਾਂਜੀ ਹਾਂ। ਅਯਨ ਘੋਸ਼ ਦੀ ਗੱਲ ਮੈਂ ਕਰਨਾ ਚਾਹੁੰਦੀ ਹਾਂ, ਜਿਹਦਾ ਤੁਸੀਂ ਟਾਈਟਲ ਵੀ ਰੱਖਿਆ ਹੈ।
ਹਾਂ
ਤੁਸੀਂ ਮਿੱਥਕ ਪਾਤਰ ਉਹ ਲਿੱਤਾ, ਰਾਧਾ ਦਾ ਪਤੀ, ਲੇਕਿਨ ਉਹ ਪੰਜਾਬ ਦੀ ਜਿਹੜੀ ਮਾਨਸਿਕਤਾ ਹੈ, ਕਿਸ ਤਰ੍ਹਾਂ ਉਹਨੂੰ ਐਕਸਪਲੋਰ ਕੀਤਾ ਹੈ, ਸੈਲਿਊਟ।
ਬਿਲਕੁਲ ਹੂੰ ਬਿਲਕੁਲ
ਮਤਲਬ ਕਿ ਵੀ ਇਹੋ ਜਿਹੀਆਂ ਕਹਾਣੀਆਂ ਵਾਕਈ ਅਸੀਂ ਚਾਹੁੰਦੇ ਹਾਂ ਕਿ ਸਾਡੀ ਕਹਾਣੀ ਇਹੋ ਜਿਹੀ ਵਿਸ਼ਵ ਦੇ ਵਿੱਚ ਜਾਣੀ ਚਾਹੀਦੀ ਹੈ।
ਜੀ
ਇਸ ਤਰ੍ਹਾਂ ਦੀਆਂ ਕਹਾਣੀਆਂ ਤੁਸੀਂ ਜਿਹੜੀਆਂ ਲਿਖ ਰਹੇ ਹੋ। ਤੇ ਇੱਕ ਗੱਲ ਮੈਂ ਹੋਰ ਕਹਾਣੀਆਂ ਬਾਰੇ ਥੋੜ੍ਹੀ ਜਿਹੀ ਮੇਰੇ ਅੰਦਰ ਇੱਕ ਇੱਛਾ ਸੀ ਜਾਣਨ ਦੀ, ਕਿਉਂਕਿ ਤੁਸੀਂ ਇੱਕ ਪਾਸੇ ਤੇ ਉਹ ਸਾਰੀ ਐਥਿਕਸ ਨੂੰ ਲੈਂਦੇ ਹੋ, ਉਹ ਜਿਹੜੀ ਮੋਰੈਲਿਟੀ ਹੈ, ਨੈਤਿਕਤਾ ਹੈ, ਉਹਦੀ ਗੱਲ ਕਰ ਰਹੇ ਹੋ।
ਜੀ ਜੀ
ਦੂਜੇ ਪਾਸੇ ਤੁਸੀਂ ਉਹ ਕਾਮਨਾ ਦਾ ਸੰਸਾਰ ਹੈ ਜਿਹੜਾ, ਉਹਨਾਂ ਦੇ ਦਵੰਦ ਦੇ ਵਿੱਚੋਂ ਤੁਹਾਡੀ ਜਦੋਂ ਕਹਾਣੀ ਟਕਰਾਉਂਦੀ ਹੈ ਨਾ, ਇਸੇ ਕਰਕੇ ਮੈਂ ਕਿਹਾ ਕਿ ਉਹ ਤੁਹਾਡੀ ਕਹਾਣੀ ਸੌਣ ਨਹੀਂ ਦਿੰਦੀ। ਪਰ ਇਹਨੂੰ ਜਦੋਂ ਲੇਖਕ ਸੋਚ ਰਿਹਾ ਹੁੰਦਾ ਤਾਂ ਕਿਵੇਂ ਉਹਦਾ ਨਿਭਾਅ ਕਰਦੇ ਹੋ ਤੁਸੀਂ? ਕੀ ਲੇਖਕ ਲਈ ਇਹ ਔਖਾ ਨਹੀਂ ਹੁੰਦਾ ਆਪਣੇ ਆਪ ਲਈ ਇਹ ਦੋਨਾਂ ਦੇ ਨਾਲ ਸੰਘਰਸ਼ ਕਰਨਾ?
ਮੈਨੂੰ ਲੱਗਦਾ ਮੈਂ ਲੇਖਕ ਹੀ ਇਸ ਕਰਕੇ ਹਾਂ ਕਿ ਜੇ ਇਸ ਤਰ੍ਹਾਂ ਦੇ ਤਣਾਅ ਮੇਰੇ ਅੰਦਰ ਚੱਲਦੇ ਨੇ।
ਚੱਲ ਰਹੇ ਨੇ
ਮੈਂ ਕੋਈ ਇੱਕ ਕਹਿਰੀ ਕਿਸਮ ਦਾ ਬੰਦਾ ਨਹੀਂ ਹੈਗਾ ਕਦੇ ਵੀ ਨਹੀਂ।
ਜੀ।
ਨਾ ਮੈਂ ਇਸ ਗੱਲ ਦਾ ਕਦੇ ਇਹਨੂੰ ਸਾਬਤ ਕਰਨ ਵੱਲ ਨੂੰ ਲੱਗਿਆ ਕਿ ਮੈਂ ਤੇ ਚੰਗਾ ਹੀ ਚੰਗਾ ਜੀ, ਮੈਂ ਨਹੀਂ ਹੈਗਾ।
ਹੂੰ ਹੂੰ ਹੂੰ
ਮੈਂ ਚੰਗਾ ਵੀ ਹਾਂ, ਮੈਂ ਬੁਰਾ ਵੀ ਹਾਂ, ਮੇਰੇ 'ਚ ਹਰ ਕੁਛ ਹੈਗਾ ਉਹ ਜਿਹੜਾ ਮਤਲਬ ਬਹੁਤ ਸਾਰੇ ਬੰਦਿਆਂ 'ਚ ਹੋਵੇ। ਜਿਹੜੀ ਇਹ ਗੱਲ ਕਹੀ ਜਾਂਦੀ ਨਾ ਕਿ ਇੱਕ ਬੰਦੇ ਹੁੰਦੇ
ਹਾਂ, ਐਕਚੁਅਲੀ ਸੁਖਜੀਤ ਜੀ, ਹਰ ਬੰਦੇ 'ਚ ਕਹਿੰਦੇ ਨਾ, ਹਰ ਆਦਮੀ 'ਚ ਇੱਕ ਸ਼ੈਤਾਨ ਵੀ ਹੁੰਦਾ ਤੇ ਦੇਵਤਾ ਵੀ ਬੈਠਾ ਹੁੰਦਾ, ਇਹ ਅਸੀਂ ਹੋਈ ਹਾਂ ਸਾਰੇ ਕੁਝ।
ਹੁੰਦਾ ਅਸੀਂ ਆ ਸਾਰੇ। ਮੈਂ ਉਹਨੂੰ ਮਤਲਬ ਲੁਕਾਉਣ ਦੀ ਕੋਸ਼ਿਸ਼ ਨਹੀਂ ਕਰਦਾ ਹੈਗਾ।
ਨਹੀਂ ਕਰਦਾ, ਐਗਜ਼ੈਕਟਲੀ। ਇਹ ਹਾਂ ਹਾਂ
ਜਿਹੜੀ ਗੱਲ ਹੈ ਵੀ ਜਿਸ ਤਰ੍ਹਾਂ ਦਾ ਮੈਂ ਹੈਗਾ, ਮੈਂ ਉਸ ਤਰ੍ਹਾਂ ਦਾ ਆਪਣੇ ਆਪ ਨੂੰ ਪੇਸ਼ ਕਰਦਾ ਹੈਗਾ। ਔਰ ਕਹਾਣੀਆਂ ਦੇ ਵਿੱਚ ਤਾਂ ਫਿਕਸ਼ਨ ਕਹਿ ਸਕਦੇ ਹੋ ਤੁਸੀਂ, ਹਾਲਾਂਕਿ ਮੈਂ ਨਹੀਂ ਮੰਨਦਾ ਕਿ ਮੇਰੀ ਕੋਈ ਵੀ ਕਹਾਣੀ ਅਜਿਹੀ ਹੋਵੇ ਜਿਹਦੇ 'ਚ ਮੈਂ ਨਾ ਹੋਵਾਂ, ਉਹ ਮੈਂ ਹੀ ਆ ਸਾਰੇ ਹਰ ਕਹਾਣੀ ਦੇ ਵਿੱਚ।
ਹਾਂ ਹੂੰ ਹੂੰ ਹਾਂ,
ਲੇਕਿਨ ਜਦੋਂ ਮੈਂ ਆਪਣੀ ਇਹ ਸਵੈ ਜੀਵਨੀ ਦੇ ਜਿਹੜੇ ਅੰਸ਼ ਲਿਖਦਾ, ਉਹਦੇ ਵਿੱਚ ਵੀ ਮੈਂ ਇਹ ਗੱਲ ਆਪਦੀ ਕਰਦਾ, ਮੈਂ ਵੈਸਾ ਕਿਉਂ ਹੂੰ।
ਮੈਂ ਜੈਸਾ ਹੂੰ ਕਿਉਂ ਹੂੰ। ਪਰ ਇੱਥੇ ਸਵਾਲ ਤਾਂ ਤੁਸੀਂ ਇਹੀ ਕਿਹਾ, ਤੁਸੀਂ ਕਹਿੰਦੇ ਮੈਂ ਜੋ ਹਾਂ ਮੈਂ ਕਿਤੇ ਨਾ ਕਿਤੇ ਹਾਂ, ਫਿਰ ਤੁਸੀਂ ਆਹ ਸਵਾਲ ਕਿਉਂ ਪਾਇਆ ਕਿ ਮੈਂ ਜੈਸਾ ਹੂੰ ਵੈਸਾ ਕਿਉਂ ਹੂੰ?
ਬਿਲਕੁਲ ਹਾਂ, ਕਿਉਂ ਹੂੰ? ਮੈਂ ਇਹੀ ਦੱਸਣਾ ਚਾਹੁੰਦਾ ਕਿ ਮੈਂ ਅਜਿਹਾ ਕਿਉਂ ਬਣਿਆ, ਆਹ ਆਹ ਕੰਮ ਮੈਂ ਕਿਉਂ ਕੀਤੇ।
ਹਾਂ
ਮੈਂ ਉਹਦੇ ਵਿੱਚ ਜਿਹੜਾ ਇੱਕ ਲਿਖਦਾ ਕਿ ਮੈਂ ਬਹੁਤ ਸਾਰੇ ਬੰਦਿਆਂ ਨੂੰ ਵਸਾ ਕੇ ਮਾਰਿਆ, ਜਿਹੜਾ ਇੱਕ ਵਸਾਹ ਘਾਤ ਹੁੰਦਾ ਹੈ ਕਿ ਪਾਪ ਕਰਨਾ ਹੁੰਦਾ, ਜਿਹਨੂੰ ਅਸੀਂ ਬਹੁਤ ਵੱਡਾ ਪਾਪ ਮੰਨਦੇ ਹਾਂ, ਲੇਕਿਨ ਉਹ ਕੰਮ ਕਰਦਿਆਂ ਉਹਨਾਂ ਦੀਆਂ ਜ਼ਮੀਨਾਂ ਲੈਣ ਵਾਸਤੇ ਮੈਂ ਉਹਨਾਂ ਨੂੰ ਪਹਿਲਾਂ ਵਸਾਇਆ, ਆਪਣੇ ਆਪ 'ਤੇ ਭਰੋਸਾ ਬਣਾਇਆ, ਉਹਨਾਂ ਕੋਲੇ ਜਾਣ ਲੱਗਿਆ, ਫਿਰ ਉਹਨਾਂ ਦੀ ਜ਼ਮੀਨ ਜਿਹੜੀ ਸੀ ਉਹ ਲੈ ਲਈ।
ਹਾਂ ਹਾਂ ਹਾਂ
ਇਹ ਮੈਂ ਕੀਤਾ ਕੰਮ।
ਐਕਚੁਅਲੀ ਤੁਸੀਂ ਉਹਦੇ ਥਰੂ ਇਹੀ ਦੱਸਣਾ ਚਾਹੁੰਦੇ ਹੋ ਕਿ ਬੰਦੇ ਦੇ ਬੜੀ ਉਹਦੀ ਫਿਤਰਤ 'ਚ ਬੜੇ ਸਾਰੇ ਕਰੈਕਟਰਸ ਇੱਕ ਬੰਦੇ ਦੇ ਅੰਦਰ ਹੀ ਬੈਠੇ ਹੁੰਦੇ ਨੇ ਤੇ ਜਿਨ੍ਹਾਂ ਨੂੰ ਤੁਸੀਂ ਐਕਸਪਲੋਰ ਕਰਨਾ ਚਾਹਿਆ।
ਬੈਠੇ ਹੁੰਦੇ ਨੇ। ਬਿਲਕੁਲ।
ਲੇਕਿਨ ਇੱਕ ਗੱਲ ਸੁਖਜੀਤ ਮੈਨੂੰ ਇਹ ਵੀ ਥੋੜ੍ਹੀ ਸੋਚ ਪਾਉਂਦੀ ਹੈ ਕਿ ਜਿਹੜੇ ਤੁਸੀਂ ਸਵੈ ਜੀਵਨੀ ਲਿਖੀ, ਉਹਦੀ ਤੁਹਾਨੂੰ ਇੰਨੀ ਕਾਹਲ ਕਾਹਦੀ ਸੀਗੀ ਕਿ ਵੀ ਮੈਂ ਨਹੀਂ ਤਾਂ ਅਕਸਰ ਜਿੰਨੀਆਂ ਵੀ ਮੈਂ ਪੜ੍ਹੀਆਂ ਨਾ ਸਵੈ ਜੀਵਨੀਆਂ ਸਾਡੇ ਪੰਜਾਬੀ ਲੇਖਕਾਂ ਦੀਆਂ, ਉਹਨਾਂ ਨੇ ਤੇ ਬੜੀ ਮਤਲਬ ਕਿ ਪ੍ਰੌੜ੍ਹ ਉਮਰੇ ਜਾ ਕੇ ਤੇ ਆਪਣੀਆਂ ਲਿਖੀਆਂ ਸਵੈ ਜੀਵਨੀਆਂ।
ਹੂੰ ਹੂੰ
ਤੁਹਾਨੂੰ ਇੰਨੀ ਕਾਹਦੀ ਕਾਹਲ ਸੀ ਕਿ ਵੀ ਮੈਂ ਹਾਲੇ ਤਾਂ ਮੈਨੂੰ ਲੱਗਦਾ ਕਿ ਤੁਹਾਡਾ ਇੰਟਰਵਲ ਸੀਗਾ ਕਿ ਤੁਸੀਂ ਦੂਜਾ ਪਾਰਟ ਬਾਅਦ ਚ ਲਿਖੋਗੇ?
ਮੈਂ ਉਹ ਜਿਨ੍ਹਾਂ ਨੇ ਉਹ ਲਿਖੀਆਂ ਨੇ ਨਾ ਸਾਰਿਆਂ ਨੇ, ਉਹਨਾਂ ਨੂੰ ਕਾਹਲ ਇਸ ਕਰਕੇ ਨਹੀਂ ਸੀ, ਮੇਰਾ ਖਿਆਲ ਉਹਨਾਂ ਦੇ ਜੀਵਨ 'ਚ ਇਹੋ ਜਿਹਾ ਕੁਛ ਵਾਪ ਜੋ ਕੁਛ ਵਾਪਰਨਾ ਸੀ ਉਹ ਵਾਪਰ ਗਿਆ ਤੇ ਉਹ ਉਹਨਾਂ ਨੂੰ ਕੋਈ ਤੰਗ ਨਹੀਂ ਸੀ ਕਰਦਾ।
ਬਾਪਰੇ! ਹਾਂ।
ਮੈਨੂੰ ਤਾਂ ਮੇਰੀਆਂ ਕੀਤੀਆਂ ਹੋਈਆਂ ਕਰਤੂਤਾਂ, ਮੈਂ ਕਹੂੰਗਾ ਸ਼ਬਦ, ਵੀ ਉਹ ਮੈਨੂੰ ਸੌਣ ਨਹੀਂ ਸੀ ਦਿੰਦੀਆਂ।
ਜੀ।
ਜੇ ਮੈਂ ਸਾਹਿਤਕਾਰ ਨਾ ਹੁੰਦਾ ਤਾਂ ਮੈਂ ਬੜੇ ਆਰਾਮ ਨਾਲ ਉਹ ਸਾਰੇ ਕੰਮ ਕਰੀ ਜਾਂਦਾ, ਰਾਜਨੀਤੀ 'ਚ ਚਲਾ ਜਾਂਦਾ, ਕੋਈ ਐਮ ਐਲ ਏ ਮੰਤਰੀ ਮੁੰਤਰੀ ਜਿਹਾ ਬਣਨ ਦੀ ਕਿਸੇ ਦੌੜ 'ਚ ਹੁੰਦਾ।
ਹਾਂ। ਹੂੰ। ਹੂੰ, ਹੂੰ।
ਤੇ ਮੈਂ ਹੈ ਹੀ ਇਸ ਕਰਕੇ ਕਿ ਮੈਂ ਸਾਹਿਤਕਾਰ ਹਾਂ ਤੇ ਇਹ ਸਾਰੀਆਂ ਗੱਲਾਂ ਮੈਨੂੰ ਦੁਖੀ ਕਰਦੀਆਂ ਸੀ। ਦੁਖੀ ਇੰਨਾ ਰਹਿੰਦਾ ਸੀ ਮੈਂ ਕਿ ਨਹੀਂ ਸੀ ਨੀਂਦ ਆਉਂਦੀ। ਉਹ ਮੈਂ ਲਿਖ ਦਿੱਤਾ। ਹੁਣ ਉਹ ਗੱਲ ਅਜੇ ਮੁੱਕੀ ਨਹੀਂ, ਮੈਂ ਉਹਦਾ ਜਿਹੜੀ ਆਖਰੀ ਸੈਂਟੈਂਸ ਹੈ ਕਿ ਜਿਹੜਾ ਅਗਲਾ ਸਮਾਂ ਉਹ ਮੇਰੇ ਲਈ ਆਪਣੇ ਗਰਭ 'ਚ ਕੀ ਲਈ ਬੈਠਾ ਹੈ ਇਹ ਦੇ, ਹਾਂ ਉਹ ਅਜੇ ਤਾਂ ਬਹੁਤ ਕੁਝ ਆਉਣਾ ਹੈ।
ਹਾਂ। ਇਹਦਾ ਮਤਲਬ ਉਹੀ ਨਾ, ਮੈਂ ਕਿਹਾ ਸੈਕਿੰਡ ਪਾਰਟ ਤਾਂ ਹੁਣ ਉਹ ਥੋੜਾ ਹਾਲੇ।
ਮਤਲਬ ਇੱਕ ਸੈਕਿੰਡ ਨਹੀਂ ਹੈਗਾ ਭੈਣ ਜੀ, ਮੈਂ ਜਿਹੜਾ ਉਦੋਂ ਬਾਅਦ ਵੀ ਜਿਸ ਤਰ੍ਹਾਂ ਦਾ ਜੀਵਨ ਹੈ ਉਹਦੇ 'ਚ ਬਹੁਤ ਕੁਝ ਹੈ।
ਹੂੰ।
ਮਤਲਬ ਇਹ ਹੋ ਸਕਦਾ ਤਿੰਨ ਚਾਰ ਇਹ ਇਹਦੇ ਆਉਣਗੇ ਜਿਹੜੇ ਵਾਲੀਅਮ।
ਅੱਛਾ, ਅੱਛਾ, ਵਾਹ, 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 ਵਾਹ!
ਹਾਂਜੀ ਹਾਂ, ਮੈਂ ਤੇ ਕਿਉਂਕਿ ਇੱਕ ਮੈਂ ਕਦੇ ਵੀ ਵਿਹਲਾ ਨਹੀਂ ਬਹਿੰਦਾ ਹੈ, ਮੈਂ ਸੁੱਖ ਤੋਂ ਬਹੁਤ ਡਰਦਾ ਹਾਂ। ਮੈਨੂੰ ਇਹ ਪਤਾ ਹੈ ਕਿ ਸੰਕਟ ਕਸ਼ਟ ਜਿੰਨਾ ਚਿਰ ਨਹੀਂ ਹੈਗੇ ਉਨਾ ਚਿਰ ਤੁਹਾਡੀ ਲੇਖਣੀ ਦੇ ਵਿੱਚ ਨਾ ਪਰਪੱਕਤਾ ਆ ਸਕਦੀ ਹੈ।
ਅੱਛਾ।
ਬਾਬਾ ਟੈਗੋਰ ਵੀ ਕਹਿੰਦੇ ਨੇ ਇਹ ਪੀੜ ਹੀ ਹੁੰਦੀ ਹੈ ਜਿਹੜੀ ਹੈਗੀ, ਤੇ ਪੀੜ ਇਹੋ ਜਿਹੀ ਤਾਂ ਹੁਣ ਹੈ ਨਹੀਂ ਵੀ ਤੁਸੀਂ ਆਪਣਾ ਆਰਾਮ ਨਾਲ ਏਸੀ ਰੂਮ 'ਚ ਬੈਠੋ ਤਾਂ ਉਹ ਲਿਖਣ ਵੇਲੇ ਤੁਸੀਂ ਬੈਠ ਸਕਦੇ ਹੋ, ਲੇਕਿਨ ਉਦੋਂ ਪਹਿਲਾਂ ਜੇ ਤੁਸੀਂ ਲੋਕਾਂ 'ਚ ਨਹੀਂ ਜਾਂਦੇ, ਨਹੀਂ ਮਿਲਦੇ, ਆਲਾ ਦੁਆਲਾ ਨਹੀਂ ਦੇਖਦੇ, ਤੇ ਫਿਰ ਤੁਸੀਂ ਅੰਦਰ ਬੈਠ ਕੇ ਕੀ ਲਿਖੋਗੇ?
ਹੂੰ। ਹੂੰ। ਹੂੰ, ਹੂੰ। ਮਤਲਬ ਜਿਹਦੇ ਕੋਲ ਅਨੁਭਵ ਨਹੀਂ ਹੈ ਉਹ ਫਿਰ ਉਹ ਉਹ ਗੱਲ ਵੀ ਨਹੀਂ ਬਣਦੀ ਉਨੀ।
ਨਹੀਂ ਹੈਗਾ, ਨਹੀਂ ਬਣ ਫਿਰ ਤਾਂ ਪੜ੍ਹ ਪੜ੍ਹ ਕੇ ਤੁਸੀਂ ਲਿਖੋਗੇ ਤੇ ਉਹ ਪਹਿਲਾਂ ਲਿਖਿਆ ਹੋਇਆ
ਤਾਂ ਕਿਉਂਕਿ ਮੇਰੇ ਕੋਲ ਸਮਾਂ ਬਹੁਤ ਥੋੜ੍ਹਾ ਹੈ, ਇਸ ਕਰਕੇ ਗੱਲਾਂ ਮੈਂ ਬਹੁਤ ਕਰਨੀ ਹੈ, ਤਾਂ ਇਸ ਕਰਕੇ ਮੈਨੂੰ ਇੱਕ ਗੱਲ ਹੋਰ ਦੱਸੋ ਕਿ ਜਿਹੜੇ ਤੁਹਾਡੇ ਸਮਕਾਲੀ ਲੇਖਕ ਨੇ ਉਹਨਾਂ ਦੇ ਵਿੱਚ ਸੱਚੋ ਸੱਚੀ ਤੁਸੀਂ ਉਹਨਾਂ ਨੂੰ ਕਿਵੇਂ ਮਹਿਸੂਸ ਕਰਦੇ ਹੋ ਜੋ ਕੁਝ ਲਿਖ ਰਹੇ ਨੇ ਤੁਹਾਡੇ ਸਮਕਾਲੀ ਲੇਖਕ, ਔਰ ਆਪਣੇ ਆਪ ਨੂੰ ਕਿਵੇਂ ਮਹਿਸੂਸ ਕਰਦੇ ਹੋ ਉਹਨਾਂ ਦੇ ਵਿੱਚ?
ਜੀ। ਠੀਕ ਹੈ। ਵੈਸੇ ਤਾਂ ਮੈਂ ਮਹਿਸੂਸ ਕਰਨ ਵਾਲੀ ਗੱਲ ਹੀ ਕਰਦਾ, ਕਿਉਂਕਿ ਮੈਂ ਕਦੇ ਮੁਕਾਬਲਾ ਨਹੀਂ ਕੀਤਾ ਕਿਸੇ ਨਾਲ, ਨਾ ਮੇਰਾ ਕੋਈ ਮੁਕਾਬਲਾ, ਮੇਰਾ ਮੁਕਾਬਲਾ ਮੇਰੇ ਆਪਣੇ ਨਾਲ ਹੀ ਹੈ, ਮੇਰਾ ਕਿਸੇ ਨਾਲ ਨਹੀਂ ਹੁੰਦਾ ਹੈਗਾ।
ਹਾਂ, ਬਹੁਤ ਅੱਛੇ। ਹਾਂ ਹਾਂ, ਕਿਆ ਬਾਤ ਹੈ, ਵਾਹ ਵਾਹ, ਜੁਗ ਜੁਗ ਜੀਓ, ਕਿਆ ਬਾਤ ਹੈ,
ਤੇ ਉਹਨਾਂ ਚੋਂ ਕੋਈ ਕੋਈ ਜਦੋਂ ਅੱਛੀ ਕਹਾਣੀ ਲਿਖਦਾ ਹੈ ਤੇ ਮੈਨੂੰ ਉਦੋਂ ਬਹੁਤ ਚੰਗਾ ਲੱਗਦਾ ਹੈ।
ਵਾਹ।
ਤੇ ਮੈਂ ਬਿਨਾਂ ਇਸ ਗੱਲ ਤੋਂ ਵੀ ਉਸ ਬੰਦੇ ਨਾਲ ਮੇਰੀ ਬਣਦੀ ਹੈ ਕਿ ਨਹੀਂ ਬਣਦੀ, ਕਿਉਂਕਿ ਮੈਂ ਇਹ ਕਦੇ ਵੀ ਨਹੀਂ ਇਹ ਗੱਲ ਕਹਿੰਦਾ ਹੁੰਦਾ ਮੇਰੀ ਤਾਂ ਜੀ ਸਾਰਿਆਂ ਨਾਲ ਹੀ ਬਣਦੀ ਹੈ ਜੀ, ਮੈਂ ਤਾਂ ਸਾਰਿਆਂ ਨਾਲ, ਕਿਉਂਕਿ ਮੈਂ ਨਿਰਪੱਖ ਬਿਲਕੁਲ ਨਹੀਂ ਹੈਗਾ।
ਹੂੰ ਹੂੰ ਹੂੰ।
ਜਿਹੜਾ ਕਹਿ ਦਿੰਦੇ ਨਾ ਮੈਂ ਤਾਂ ਜੀ ਨਿਰਪੱਖ ਹਾਂ, ਅਸੀਂ ਕੀ ਲੈਣਾ, ਮੇਰਾ ਬਿਲਕੁਲ ਨਹੀਂ। ਮੈਂ ਤੇ ਜਿਹੜਾ ਮਾੜਾ ਆਦਮੀ ਹੈਗਾ ਮੈਨੂੰ ਲੱਗਦਾ ਹੈ ਕਿ ਇਹ ਦੂਜਿਆਂ ਨਾਲ ਧੱਕਾ ਕਰਦਾ, ਲੁੱਟਦਾ, ਮੈਂ ਤਾਂ ਉਹਦੇ ਖਿਲਾਫ ਹਾਂ, ਉਹਦੇ ਪੱਖ 'ਚ ਨਹੀਂ ਹੈਗਾ, ਇਸ ਕਰਕੇ ਮੈਂ ਨਿਰਪੱਖ ਨਹੀਂ।
ਹਾਂ। ਹੂੰ
ਪਰ ਜੇ ਉਹ ਰਚਨਾ ਅੱਛੀ ਕੋਈ ਕਰ ਦਿੰਦਾ ਹੈ ਸਮਕਾਲੀ ਕਹਾਣੀਕਾਰ, ਤਾਂ ਮੈਂ ਬਿਲਕੁਲ ਉਹਨੂੰ ਮਿਲ ਕੇ ਵੀ ਆਉਣਾ ਜਾ ਕੇ, ਤੇ ਉਹ ਜਿਹੜਾ ਕੋਈ ਅੱਛਾ ਲਿਖੇ।
ਕਿਆ ਬਾਤ ਹੈ। ਇਹ ਇਹੀ ਵੱਡੇ ਲੇਖਕ ਦੀ ਪਛਾਣ ਹੁੰਦੀ ਹੈ। ਤੇ ਇੱਕ ਗੱਲ ਹੋਰ ਅਖੀਰ ਦੇ ਵਿੱਚ ਤਾਂ ਮੈਨੂੰ ਦੱਸੋ ਕਿ ਇਹ ਜਿਹੜਾ ਤੁਹਾਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ, ਅਵਾਰਡ ਤਾਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਮਿਲੇ ਨੇ, ਪਰ ਸਾਹਿਤ ਅਕੈਡਮੀ ਦਾ ਇਨਾਮ ਪ੍ਰਾਪਤ ਹੋਣ ਤੋਂ ਬਾਅਦ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ?
ਹਾਂ
ਹੁਣ ਤੁਹਾਨੂੰ ਕਿਵੇਂ ਲੱਗ ਰਿਹਾ?
ਜੀ, ਹਾਂ, ਪਹਿਲਾਂ ਤਾਂ ਜਦੋਂ ਤੱਕ ਇਹ ਇਨਾਮ ਨਹੀਂ ਸੀ ਮਿਲਿਆ ਤੇ ਉਦੋਂ ਤੱਕ ਮੈਨੂੰ ਇਹ ਤਾਂ ਪਤਾ ਸੀ ਕਿ ਇਹ ਇੱਕ ਵੱਡਾ ਇਨਾਮ ਹੈ, ਪੁਰਸਕਾਰ ਹੈ ਇੱਕ ਲੇਖਕ ਵਾਸਤੇ। ਸੁਣਦੇ ਹੁੰਦੇ ਸੀ ਲੇਖਕ ਦਾ ਨਾ ਇੱਕ ਸੁਪਨਾ ਹੁੰਦਾ ਹੈ, ਤੇ ਮੈਨੂੰ ਲੱਗਦਾ ਸੀ ਵੀ ਅਜੇ ਮੈਂ ਬਹੁਤਾ ਲਿਖਿਆ ਨਹੀਂ ਹੈਗਾ, ਉਮਰ ਵੀ ਨਹੀਂ ਵੀ ਇਹ ਜਿੰਨਾ ਪਿੱਛੋਂ ਆਪਾਂ ਨਿਗਾਹ ਮਾਰਦੇ ਆਏ ਹਾਂ, ਤੇ ਅਜੇ ਇਹ ਜਿਹਾ ਇਹਦਾ ਬਹੁਤਾ ਧਿਆਨ ਨਹੀਂ ਸੀ।
ਹੂੰ ਹੂੰ ਹੂੰ। ਅੱਛਾ।
ਪੁਰਸਕਾਰ ਮਿਲਣ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਇਹ ਕਿੱਡੀ ਵੱਡੀ ਗੱਲ ਹੈ, ਇਹ ਕਿੰਨਾ ਅਹਿਮ ਪੁਰਸਕਾਰ ਹੈ।
ਹਾਂ।
ਜਿਸ ਤਰ੍ਹਾਂ ਦਾ ਉਸ ਤੋਂ ਬਾਅਦ ਟਰੀਟਮੈਂਟ ਮਿਲ ਰਿਹਾ ਹੈ ਤੇ ਤਿਉਂ-ਤਿਉਂ ਖੁਸ਼ੀ ਹੋ ਰਹੀ ਹੈ ਹੋਰ ਜ਼ਿਆਦਾ।
ਹੂੰ ਹੂੰ ਹੂੰ। ਨਹੀਂ ਨਹੀਂ, ਸਾਰਿਆਂ ਨੇ ਇਹਨੂੰ ਸਲਾਹਿਆ ਵੀ ਬਹੁਤ ਹੈ ਔਰ ਸਾਡੇ ਲਈ ਵੀ ਇਹ ਸੁਖਜੀਤ ਜੀ ਬਹੁਤ ਮਾਣ ਵਾਲੀ ਗੱਲ ਹੈ ਕਿ ਤੁਹਾਨੂੰ ਇਸ ਟਾਈਮ ਦੇ ਵਿੱਚ ਜਿਹੜਾ ਮੈਂ ਅਯਨ ਘੋਸ਼ ਨਹੀਂ ਨੂੰ ਜਿਹੜਾ ਇਨਾਮ ਮਿਲਿਆ, ਇਸ ਲਈ ਤੁਹਾਨੂੰ ਤੁਹਾਡੇ ਕਾਰਜ ਲਈ, ਤੁਹਾਡੀ ਲੇਖਣੀ ਲਈ ਸਲਾਮ ਔਰ ਬਹੁਤ ਬਹੁਤ ਮੁਬਾਰਕ।
ਹਾਂ ਹਾਂ ਜੀ, ਨਹੀਂ ਬਿਲਕੁਲ ਚਲੇ ਜਾਣਾ, ਬਹੁਤ
ਤੇ ਇਹ ਰੱਬ ਕਰੇ ਕਿ ਤੁਸੀਂ ਆਪਣੀ ਕਲਮ ਨੂੰ ਹੋਰ ਤਾਕਤ ਦੇ ਨਾਲ, ਹੋਰ ਗੰਭੀਰਤਾ ਦੇ ਨਾਲ ਤੇ ਸੈਂਸਿਟੀਵਿਟੀ ਦੇ ਨਾਲ ਹੋਰ ਵੀ ਵੱਡੇ ਵੱਡੇ ਇਨਾਮ ਹਾਸਲ ਕਰੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਟੂਡੀਓ 'ਚ ਆਉਣ ਦਾ।
ਜ਼ਰੂਰ ਜ਼ਰੂਰ, ਬਹੁਤ ਸਾ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ।
ਸ਼ੁਕਰੀਆ ਬਹੁਤ। Thank you ਜੀ।